ਪਿੰਡਾਂ ਅਤੇ ਸ਼ਹਿਰਾਂ ਵਿੱਚ ਸਿਹਤ ਸੇਵਾਵਾਂ ਪਹੁੰਚਾਉਣ ਦੇ ਲਈ ਮਾਨ ਸਰਕਾਰ ਵੱਲੋਂ ਮਹੱਤਵਪੂਰਨ ਉਪਰਾਲਾ ਕੀਤਾ ਗਿਆ ਹੈ। ਅੱਜ ਪਟਿਆਲਾ ਅਰਬਨ ਅਸਟੇਟ ਵਿੱਚ ਵਰਲਡ ਕੈਂਸਰ ਕੇਅਰ ਵੱਲੋਂ ਮੈਡੀਕਲ ਕੈਂਪ ਵਿੱਚ ਵੈਨ ਰਾਹੀਂ ਲੋਕਾਂ ਨੂੰ ਸਹੂਲਤਾਂ ਪਹੁੰਚਾਈਆਂ ਗਈਆਂ ਨੇ, ਜਿਨ੍ਹਾਂ ਵਿੱਚ ਮੁਫਤ ਟੈਸਟ, ਇਲਾਜ, ਅੱਖਾਂ ਦੀ ਜਾਂਚ ਅਤੇ ਐਨਕਾਂ ਆਦਿ ਸ਼ਾਮਿਲ ਨੇ। ਇਸ ਸੰਬੰਧ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਰਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਜਾਂਚ ਦੇ ਲਈ ਸਕਰੀਨਿੰਗ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਬਲੱਡ ਪ੍ਰੈਸ਼ਰ, ਅੱਖਾਂ, ਗੁਰਦਿਆਂ ਅਤੇ ਚਮੜੀ ਸਮੇਤ ਹੋਰ ਬਿਮਾਰੀਆਂ ਦੀ ਜਾਂਚ ਕੀਤੀ ਜਾ ਰਹੀ ਹੈ। ਕਿਸੇ ਨੂੰ ਬਹੁਤਾ ਨੇੜੇ ਤੋਂ ਨਹੀਂ ਦਿਖਦਾ ਜਾਂ ਦੂਰ ਤੋਂ ਨਹੀਂ ਦਿਖਦਾ, ਕਿਸੇ ਵੀ ਤਰ੍ਹਾਂ ਦੀਆਂ ਅੱਖਾਂ ਦੀਆਂ ਬਿਮਾਰੀਆਂ ਦੀ ਇੱਥੇ ਜਾਂਚ ਕੀਤੀ ਜਾ ਰਹੀ ਹੈ। ਸਿਹਤ ਮੰਤਰੀ ਨੇ ਕਿਹਾ ਹੈ ਕਿ ਐਡਵਾਂਸ ਟੈਕਨੋਲੋਜੀ ਵਾਲੀਆਂ ਮਸ਼ੀਨਾਂ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਕੋਈ ਇੱਥੇ ਆ ਕੇ ਜਾਂਚ ਕਰਵਾਉਣਾ ਚਾਹੁੰਦਾ ਹੈ ਤਾਂ ਆ ਸਕਦਾ ਹੈ, ਸਾਰੇ ਹੀ ਟੈਸਟ ਮੁਫਤ ਕੀਤੇ ਜਾ ਰਹੇ ਨੇ। ਇਸ ਸੰਬੰਧ ਵਿੱਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ।
ਮਤਲਬ ਅਲੱਗ-ਅਲੱਗ ਜਿਹੜੇ ਹੈਗੇ ਸਾਰੇ ਪੰਜਾਬ 'ਚ ਜਾ ਕੇ ਜਿਹਨੂੰ ਅਸੀਂ ਸਕਰੀਨਿੰਗ ਕਹਿੰਦੇ ਆ, ਉਹਦੀ ਜਾਂਚ ਆ ਜਿਹੜੀ, ਉਹ ਕੈਂਪ ਲਗਾਉਂਦੇ ਆ। ਉਹਦੇ ਨਾਲ ਨਾਲ ਇਹਨਾਂ ਦਾ ਨਾਂ ਤਾਂ ਚਾਹੇ ਕੈਂਸਰ ਕੇਅਰ ਹੈ, ਬਟ ਇਹ ਜਿਹੜੀਆਂ ਬਾਕੀ ਦੀਆਂ ਸਾਰੀਆਂ ਬਿਮਾਰੀਆਂ, ਚਾਹੇ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਗੁਰਦਿਆਂ ਦੀ ਬਿਮਾਰੀ ਹੈ ਜਾਂ ਅੱਖਾਂ ਦੀ ਬਿਮਾਰੀ ਹੈ, ਹੋਰ ਜਿੰਨੀਆਂ ਵੀ ਚਮੜੀ ਦੀਆਂ ਬਿਮਾਰੀਆਂ, ਸਾਰੀਆਂ ਬਿਮਾਰੀਆਂ ਦੀ ਜਾਂਚ ਕਰਦੇ ਆ। ਇਹਨਾਂ ਕੋਲ ਇਸ ਤਰ੍ਹਾਂ ਦੀ ਜਿਵੇਂ ਇਹ ਵਾਲੀ ਪਾਰਟੀਕੂਲਰ ਵੈਨ ਹੈਗੀ ਆ, ਇਹ ਜਿਹੜੀ ਹੈਗੀ ਆ, ਇਹ ਅੱਖਾਂ ਵਾਸਤੇ ਆ। ਜਿਵੇਂ ਇਹ ਬੈਠੇ ਆ ਭਾਈ ਸਾਹਿਬ, ਇਹ ਇਹਨਾਂ ਦੇ ਜਿਹੜੀ ਇਹ ਮਸ਼ੀਨ ਹੈ, ਇਹ ਕਾਲੇ ਮੋਤੀ ਦਾ ਟੈਸਟ ਕਰਦੀ ਹੈ। ਇਹਨੂੰ ਨਾਨ ਕੰਟੈਕਟ ਟੋਨੋਮੀਟਰ ਕਹਿੰਦੇ ਆ ਅਸੀਂ। ਇਹਦੇ 'ਚ ਕੋਈ ਦਵਾਈ ਨਹੀਂ ਪਾਣੀ, ਕੁਛ ਨਹੀਂ ਕਰਨਾ, ਹਵਾ ਦੀ ਫੂਕ ਮਾਰਨੀ, ਇਹਨੇ ਪ੍ਰੈਸ਼ਰ ਦੱਸ ਦੇਣਾ। ਇਸੇ ਤਰ੍ਹਾਂ ਇਹ ਕੰਪਿਊਟਰ ਹੈ, ਬਹੁਤ ਐਡਵਾਂਸ ਕੰਪਿਊਟਰ ਹੈ। ਇਹਨੂੰ ਆਟੋ ਰੈਫ ਕਹਿੰਦੇ ਆ, ਰਿਫਰੈਕਸ਼ਨ, ਮਤਲਬ ਆਟੋ ਰੈਫ ਦਾ ਮਤਲਬ ਰਿਫਰੈਕਸ਼ਨ ਕਰਨੀ ਹੈ ਇਹਨੇ। ਤੇ ਇਹ ਜਿਹੜੀ ਹੈਗਾ, ਇਹ ਬਿਲਕੁਲ ਐਗਜ਼ੈਕਟ ਨੰਬਰ ਜਿਹੜਾ ਤੁਹਾਡਾ ਹੈਗਾ ਵੀ ਦੂਰ ਦਾ ਨੰਬਰ ਕੀ ਹੈ, ਫਿਰ ਉਹ ਉਸ ਤੋਂ ਅਸੀਂ ਨੇੜੇ ਦਾ ਕੈਲਕੂਲੇਟ ਕਰਕੇ ਇਹ ਐਨਕ ਦਾ ਨੰਬਰ ਤੁਹਾਨੂੰ ਕੰਪਿਊਟਰ ਨਾਲ ਦੱਸ ਦਿੰਦਾ। ਉਹਨਾਂ ਨੇ ਸਾਹਮਣੇ ਵਿਜ਼ਨ ਚਾਰਟ ਵੀ ਲਗਾਇਆ, ਉਹਨੂੰ ਪੜ੍ਹਾ ਕੇ ਵੀ ਦੇਖ ਲੈਂਦੇ ਆ। ਇਸੇ ਤਰ੍ਹਾਂ ਇਹਨੂੰ ਲੈਂਜ਼ੋਮੀਟਰ ਕਹਿੰਦੇ ਆ ਤੇ ਇਹ ਲੈਂਜ਼ੋਮੀਟਰ ਜਿਹੜਾ ਹੁੰਦਾ, ਜਿਹੜੀ ਤੁਹਾਡੇ ਐਨਕ ਲੱਗੀ ਆ, ਉਹਦਾ ਐਗਜ਼ੈਕਟ ਨੰਬਰ ਦੱਸ ਦਿੰਦਾ। ਇਹ ਜਿਹੜਾ ਫਰੇਮ ਹੁੰਦਾ, ਇੱਕ ਟਰਾਇਲ ਫਰੇਮ, ਫਿਰ ਉਸ ਤੋਂ ਬਾਅਦ ਕੰਪਿਊਟਰ ਨੰਬਰ ਦੇਖ ਕੇ ਵੀ ਕਈ ਵਾਰੀ ਥੋੜ੍ਹਾ ਮੋਟਾ ਵੱਧ ਘੱਟ ਕਰਨਾ ਪੈ ਜਾਂਦਾ। ਕੋਈ ਬੰਦਾ ਜਿਹੜਾ ਸਪੋਜ਼ ਕਰ ਲਓ ਕੋਈ ਦਰਜੀ ਦਾ ਕੰਮ ਕਰਦਾ, ਉਹਨੇ ਦੂਰੋਂ ਕਰਨਾ ਹੈਗਾ। ਕੋਈ ਬੰਦਾ ਜਿਹੜੀਆਂ ਬੀਬੀਆਂ ਨੇ ਲੇਡੀ ਕਰਨੀ ਆ, ਉਹ ਨੇੜਿਓਂ ਕਰਦੀਆਂ। ਉਹਦਾ ਦੇਖ ਕੇ ਕਿ ਉਹਦਾ ਪ੍ਰੋਫੈਸ਼ਨ ਕੀ ਆ, ਥੋੜ੍ਹੀ ਮੋਟੀ ਐਡਜਸਟਮੈਂਟ ਅਸੀਂ ਉਹਦੇ ਨਾਲ ਜਿਹੜਾ ਚਾਰਟ ਹੈ ਉਹਦੇ ਤੇ ਪੜ੍ਹਾ ਕੇ ਪ੍ਰੈਕਟੀਕਲੀ ਕਰਕੇ ਉਹਨੂੰ ਦੇਖਦੇ ਹਾਂ। ਤੇ ਨਾਲ ਹੀ ਇਹਨਾਂ ਦਾ ਪਿੱਛੇ ਕਾਊਂਟਰ ਹੈਗਾ ਜੀ। ਇਹ ਜਿਹੜਾ ਕਾਊਂਟਰ ਹੈ, ਇੱਥੇ ਸਾਰੀਆਂ ਐਨਕਾਂ ਇਹਨਾਂ ਦੇ ਕੋਲ ਜਿਹੜੀਆਂ ਮਤਲਬ 90% ਨੂੰ ਜਿਹੜੀਆਂ ਰੈਡੀਮੇਡ ਲੱਗ ਜਾਂਦੀਆਂ, 10%, 10-15% ਵਾਸਤੇ ਜਿਹੜੀਆਂ ਹੈਗੀਆਂ ਉਹ ਫਿਰ ਕਸਟਮਾਈਜ਼ ਜਿਹਨੂੰ ਅਸੀਂ ਕਹਿੰਦੇ ਆ ਵੀ ਨੰਬਰ ਇਹਨਾਂ ਵਿੱਚ ਨਹੀਂ ਹੈ ਤਾਂ ਉਹ ਬਣਾਉਣੀਆਂ ਪੈਂਦੀਆਂ। ਬਹੁਤ ਵਧੀਆ ਕਿਸਮ ਦੀਆਂ ਐਨਕਾਂ ਜਿਹੜੀਆਂ ਹੈਗੀਆਂ। ਇਹ ਸਾਰਾ ਕੁਝ ਜਿਹੜਾ ਵਰਲਡ ਕੈਂਸਰ ਕੇਅਰ ਵੱਲੋਂ ਸਾਰਾ ਕੁਝ ਨਿਸ਼ੁਲਕ ਹੈ। ਸੋ ਇਕੱਲਾ ਕੈਂਸਰ ਦਾ ਨਹੀਂ ਹੈ ਜੀ, ਕੈਂਸਰ ਦੀ ਵੀ ਜਿਹੜੀ ਹੈਗੀ ਆ ਔਰਤਾਂ ਦੇ ਵਿੱਚ, ਚਾਹੇ ਬੱਚੇਦਾਨੀ ਆ, ਜਾਂ ਉਹਦੇ ਵਿੱਚ ਜਿਹੜਾ ਉਹਨਾਂ ਦਾ ਛਾਤੀ ਦਾ ਕੈਂਸਰ ਹੈ, ਇਸੇ ਤਰ੍ਹਾਂ ਜਿਹੜਾ ਮਰਦਾਂ ਦੇ ਵਿੱਚ ਜਿਹੜਾ ਗਦੂਦ ਦਾ ਕੈਂਸਰ ਹੈ, ਜਾਂ ਹੋਰ ਵੀ ਜਿਹੜੇ ਓਰਲ ਕੈਂਸਰ ਜਾਂ ਜਿਹੜੇ ਆਪਣੇ ਖਾਣੇ ਵਾਲੀ ਨਾਲੀ ਦੇ ਸਾਰੇ ਕੈਂਸਰ ਦੀ ਇਹਨਾਂ ਨੇ ਖਾਸ ਕਰਕੇ ਜਿਹੜਾ ਛਾਤੀ ਦਾ ਕੈਂਸਰ ਉਹਦੀ ਮੈਮੋਗ੍ਰਾਫੀ, ਜੋ ਕਿ ਇੱਕ ਮਹਿੰਗਾ ਟੈਸਟ ਹੈ, ਉਹਨਾਂ ਦੀ ਜਿਹੜੀ ਦੂਜੀ ਵੈਨ ਦੇ ਵਿੱਚ ਹੀ ਲੱਗਿਆ ਹੋਇਆ, ਉਹਦੇ ਉੱਥੇ ਔਨ the spot ਹੀ ਅੱਜ ਵੀ ਇਹ 13, 14, 15 ਕਰ ਚੁੱਕਿਆ। ਜਿੱਥੇ ਸ਼ੱਕ ਪੈਂਦੀ ਹੈ, ਪਹਿਲਾਂ ਉਹਦੀ ਸਕਰੀਨਿੰਗ ਹੁੰਦੀ ਹੈ, ਜੇ ਲੋੜ ਪਵੇ ਤਾਂ ਫਿਰ ਉਹ ਟੈਸਟ ਕੀਤਾ ਜਾਂਦਾ।